M naught square is equal to -1 ਹੋ ਸਕਦਾ ਸਾਡੇ ਕੋਲ। ਹੁਣ ਇਹ ਕਿਵੇਂ ਹੋ ਸਕਦਾ ਹੈ ਕਿ ਜਿਵੇਂ ਇੱਥੇ ਦੇਖ ਸਕਦੇ ਹਾਂ ਕਿ ਜਿਹੜਾ m ਤਾਂ ਅਸੀਂ 1 ਲਿਆ ਤੇ 1 ਦਾ ਸਕੁਏਅਰ ਇੱਥੇ -1 ਇੱਥੇ ਦਿਖਾਇਆ ਗਿਆ ਕਿ ਇਹ ਕਾਲਪਨਿਕ ਹੋਣਾ ਚਾਹੀਦਾ ਹੈ ਜਾਂ square m naught square -1 negative ground ਅਵਸਥਾ ਦਾ ਪੁੰਜ ਦਾ ਵਰਗ ਹੁੰਦਾ, ਯਾਨੀ ਕਿ ਇਹ -1 ਪੁੰਜ ਦਾ ਵਰਗ ਹੁੰਦਾ। ਤਾਂ ਇੱਥੇ ਇੱਕ ਮੈਂ ਥੋੜ੍ਹਾ ਆਪਣੇ ਵੱਲੋਂ ਕਹਿਣਾ ਚਾਹਾਂਗਾ ਕਿ ਜਿਵੇਂ ਮੈਂ ਕਿਹਾ ਕਿ ਇੱਥੇ ਐਂਟੀ ਮੈਟਰ ਇੱਕ consciousness ਹੁੰਦਾ, ਮੈਂ ਅਕਸਰ ਸੋਚਦਾ, ਤਾਂ ਇੱਥੇ ਇਸਦਾ ਮਤਲਬ ਹੈ ਕਿ ਇਹ ਵੀ ਮੌਜੂਦ ਹੁੰਦਾ ਨਾਲ consciousness ਵਾਲਾ ਜਿਹੜਾ ਹਿੱਸਾ ਹੈ, ਕਿ ਅਗਰ ਇਹ m naught square is equal to -1 ਹੈ ਤਾਂ ਇਹ ਉਸ ਵੱਲ ਇਸ਼ਾਰਾ ਇੱਕ ਤਰ੍ਹਾਂ ਦਾ। ਲੇਕਿਨ ਇੱਥੇ ਉਹਨਾਂ ਨੂੰ ਅੱਗੇ ਇਸ ਦੇ ਬਾਰੇ ਮੈਂ ਅਲੱਗ ਤੋਂ ਵੀਡੀਓ ਬਣਾਵਾਂਗਾ, ਮੈਂ ਇਸ ਵਿੱਚ ਥੋੜ੍ਹਾ ਮੈਨੂਪਲੇਟ ਨਹੀਂ ਕਰਨਾ ਚਾਹੁੰਦਾ। ਆਓ ਅੱਗੇ ਪੜ੍ਹਦੇ ਹਾਂ। ਇਸ ਨੂੰ ਇੱਕ ਟੈਚਿਓਨ ਕਿਹਾ ਜਾਂਦਾ ਹੈ ਅਤੇ ਇਹਨਾਂ ਨੂੰ ਮੂਲ ਤੌਰ ਤੇ ਕਣਾਂ ਵਜੋਂ ਸੋਚਿਆ ਗਿਆ ਸੀ ਜੋ ਲਾਈਟ ਦੀ ਸਪੀਡ ਤੋਂ ਵੀ ਤੇਜ਼ ਗਤੀ ਕਰਦੇ ਹਨ, ਕਿਉਂਕਿ E is equal to p square plus m square ਦਾ ਅਰਥ ਹੈ ਕਿ ਵੇਵ ਦੀ ਸਪੀਡ ਇਹ ਹੋਣੀ ਚਾਹੀਦੀ ਹੈ। ਤਾਂ ਇਸ equation ਦਾ ਇਹੀ ਮਤਲਬ ਹੈ ਕਿ ਵੇਵ ਦੀ ਸਪੀਡ ਹੈ ਜਿਹੜੀ ਡੈਲ ਓਮੇਗਾ।